ਵੇਖੋ ਜੀ ਇਹਦਾ ਕਾਰਨ ਇਹ ਆ ਕਿ ਅਸੀਂ ਜਿੰਨੇ ਵੀ ਸਾਡੇ ਕੋਲ ਬੱਚੇ ਸੀਗੇ 350 300 ਦੇ ਕਰੀਬ ਬੱਚਾ ਜਿਹੜਾ ਸਾਡੇ ਕੋਲੋਂ ਸਿੱਖ ਕੇ ਦੇਸ਼ਾਂ ਵਿਦੇਸ਼ਾਂ ਵਿੱਚ ਚਲੇ ਗਿਆ ਕੋਈ ਇੱਥੇ ਆਪਣਾ ਕਾਰੋਬਾਰ ਕਰ ਰਿਹਾ ਹੈ अगला पंजाब च बनावना है ओदे वास्ते सेहतमंद पंजाब पहला चाहिदा है 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ ਮੁਹੱਲਾ ਕਲੀਨਿਕ ਜਿਹੜਾ ਬਣਾਇਆ ਹੋਇਆ ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਆ ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ ਦੋ ਹਫ਼ਤੇ ਤੋਂ ਖੰਗ ਨੇ ਬਹੁਤ ਪਰੇਸ਼ਾਨ ਕਰਾਇਆ ਤੇ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਡਾਕਟਰ ਅੰਦਰ ਆ ਫਿਰ ਇੱਥੇ ਆ ਕੇ ਲੱਤੀ ਜੀ ਟੈਟ ਫ੍ਰੀ ਹੋਇਆ ਇੱਥੋਂ ਮੈਂ ਠੀਕ ਹੋ ਗਿਆ ਹੁਣ ਮੈਂ ਠੀਕ ਆ ਬਿਲਕੁਲ ਖਾਂਦਾਰ ਮੁਹੱਲਾ ਕਲੀਨਿਕਾ ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਆ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ ਜਿੱਥੇ ਦਵਾਈ ਲੈਣੀ ਆ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਆ ਟੋਟਲ ਪੇਪਰਲੈਸ ਹੈ ਮਾਨਤਾਬ ਨੇ ਬਹੁਤ ਵਧੀਆ ਉਪਰਾਲਾ ਕੀਤਾ ਵਧੀਆ ਕੰਮ ਕਰਿਆ ਸਰਕਾਰ ਨੇ ਗਰੀਬਾਂ ਦਾ ਭਲਾ ਕਰਤਾ ਪੰਜਾਬੀ 'ਚ ਕਹਿਆ ਜਾਂਦਾ ਹੈ ਬਾਕੀ ਦੇ ਕੰਮ ਬਾਅਦ ਪਹਿਲਾਂ ਸਿਹਤ ਜ਼ਰੂਰੀ ਹੈ ਸੋ ਅਸੀਂ ਜਦੋਂ ਸੋਚ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟਾਪ ਕਲਾਸ ਦਾ ਇਲਾਜ ਹੋਵੇ ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਝਾਨ ਨਹੀਂ ਕਰ ਰਿਹਾ ਤੁਹਾਡੇ ਤੇ ਮੇਰਾ ਫਰਜ ਹੈ ਜੀ ਪਰ ਦੁੱਖ ਦੀ ਗੱਲ ਇਹ ਆ ਸਾਡੇ ਹਾਲਾਤ ਇਸ ਕਰਕੇ ਆ ਕਿ ਸਾਡਾ ਨਾ ਤੇ ਸ਼੍ਰੋਮਣੀ ਕਮੇਟੀ ਨੇ ਨਾ ਕਿਸੇ ਹੋਰ ਸੰਸਥਾ ਨੇ ਸਾਡੀ ਕਦੀ ਸਾਰ ਲਈ ਆ ਮੇਰੇ ਬਿਮਾਰ ਹੋਣ ਕਰਕੇ ਮੰਝੇ ਤੇ ਪੈਨ ਕਰਕੇ 6-7 ਸਾਲ ਤੋਂ ਮਬਾਰ ਸੀ ਆਪਣੇ ਕਿਰਤ ਕਰਦੇ ਹਾਂ ਕਿਰਤ ਕਰਨ ਦੇ ਨਾਲ-ਨਾਲ ਖਾਲਸਾ ਜੀ ਆਪਣੇ ਪਰਿਵਾਰ ਨੂੰ ਪਾਲਦੇ ਹਾਂ ਕਿਉਂਕਿ ਅਸੀਂ ਕਿਸੇ ਵੀ ਬੱਚੇ ਕੋਲੋਂ ਕਦੀ ਫੀਸ ਨਹੀਂ ਲਈ ਬਿਲਕੁਲ ਉਹਨਾਂ ਨੂੰ ਫ੍ਰੀ ਸਿਖਾਇਆ ਹੋਂ ਤੱਕ ਵੀ ਫ੍ਰੀ ਸਿਖਾਉਂਦੇ ਆ ਰਹੇ ਹਾਂ ਤੇ ਅੱਗੇ ਵੀ ਫ੍ਰੀ ਸਿਖਾਉਣਾ ਵਾ ਕਿਉਂਕਿ ਜਿੰਨਾ ਚਿਰ ਸਾਡੇ ਵਿੱਚ ਸਵਾਸਿਆ ਗੁਰ ਸਿੱਖੀ ਦਾ ਪ੍ਰਚਾਰ ਕਰਦੇ ਰਵਾਂਗੇ ਆਜੀ 2009 ਦੇ ਵਿੱਚ ਸੋਨੀ ਟੀਵੀ ਤੇ ਗਿਆ ਜਿੱਥੇ ਸ਼ੋਅ ਚੱਲਦਾ ਸੀ ਐਂਟਰਟੇਨਮੈਂਟ ਕੇ ਲਈ ਔਰ ਵੀ ਕੁਝ ਕਰੇਗਾ ਜਿਦੇ ਵਿੱਚ ਜੱਜ ਅਨੂਮਲਕ ਤੇ ਫਰਾਖ ਖੰਸ 5 ਲੱਖ ਦਾ ਜਿਹੜਾ ਅਵਾਰਡ ਸੀ ਉਹ ਦਿੱਤਾ ਗਿਆ ਪੰਜ ਲੱਖ ਰੁਪਇਆ ਵੀ ਸਾਨੂੰ ਨਗਦ ਦਿੱਤਾ ਗਿਆ ਪਰ ਉਹ ਖਾਲਸਾ ਜੀ 5 ਲੱਖ ਦੇ ਨਾਲ ਜਿਹੜਾ ਨਿਸ਼ਾਨੇ ਖਾਲਸਾ ਗਤਕਾ ਗਰੁੱਪ ਵਾਲਿਆਂ ਨੇ ਜੰਡੇਲਾ ਰੋਡ ਤੇ ਆਪਣਾ ਘਰ ਤੇ ਬਣਾ ਲਿਆ ਪਰ ਉਹਦੇ ਵਿੱਚ ਸਾਨੂੰ ਕੋਈ ਪੈਸਾ ਨਹੀਂ ਦਿੱਤਾ ਗਿਆ ਨਮਸਕਾਰ ਜਗਬਾਨੀ ਵੇਖ ਰਹੇ ਸਾਰੇ ਦਸ਼ਕਾਂ ਦਾ ਸਵਾਗਤ ਹੈ ਮੈਂ ਰਮਨ ਚਾਵਲਾ ਅੱਜ ਅਸੀਂ ਤੁਹਾਨੂੰ ਜ਼ਿਲ੍ਹਾ ਤਰਨਤਾਰਨ ਦੀ ਇੱਕ ਅਜਿਹੀ ਸਿੱਖ ਵੀਰਨਾ ਮਿਲਾਂ ਜਾਣ ਜਾ ਰਹੇ ਹਾਂ ਜਿਸ ਨੇ ਨੌਜਵਾਨ ਪੀੜ੍ਹੀ ਸਿੱਖ ਬੱਚਿਆਂ ਦੇ ਛੋਟੇ-ਛੋਟੇ ਬੱਚਿਆਂ ਨੂੰ ਭਚੰਗੀਆਂ ਨੂੰ ਉਹਨਾਂ ਨੂੰ ਗਤਕੇ ਨਾਲ ਜੋੜਦੇ ਹੋਏ ਉਹਨਾਂ ਨੂੰ ਟ੍ਰੇਨਡ ਕੀਤਾ ਔਰ ਉਹਨਾਂ ਨੂੰ ਉੱਪਰ ਤੱਕ ਵੱਡੀਆਂ-ਵੱਡੀਆਂ ਮਤਲਬ ਗਤਕੇ ਦੀਆਂ ਵਿੱਚ ਪਹਚਾਣ ਵਿੱਚ ਬੜਾ ਸਾਥ ਦਿੱਤਾ ਹੈ ਅੱਜ ਉਹਨਾਂ ਦੇ ਹਾਲਾਤ ਇੰਨੇ ਜ਼ਿਆਦਾ ਮਾੜੇ ਹੋ ਚੁੱਕੇ ਹਨ ਕਿ ਉਹਨਾਂ ਵੱਲੋਂ ਸਿਖਾਏ ਹੋਏ ਜਿਹੜੇ ਬੱਚੇ ਸੀਗੇ ਉਹਨਾਂ ਨੇ ਹਾਲਚਲ ਤਾਂ ਪੁੱਛਣਾ ਦੂਰ ਦੀ ਗੱਲ ਉਹਨਾਂ ਦੀ ਕਦੀ ਸਾਰ ਵੀ ਨਹੀਂ ਲਈ ਅੱਜ ਅਸੀਂ ਤੁਹਾਨੂੰ ਮਿਲਾਂ ਜਾ ਰਹੇ ਹਾਂ ਬਾਈ ਜੀ ਖਾਲਸਾ ਵਾਈ ਗੁਰਜੀ ਖਫਤੇ ਜੀ ਇਹ ਬੀਰ ਜੀ ਤੁਹਾਡਾ ਨਾਮ ਕੀ ਆ ਕਿਹੜੇ ਪਿੰਡ ਤੋਂ ਜੇ ਔਰ ਆਪਣੀ ਇਸ ਜਿਹੜੀ ਤੁਹਾਡੀ ਗਤਕੇ ਦੇ ਤੁਸੀਂ ਬੜੇ ਵੈਲ ਟ੍ਰੇਨਡ ਉਸਤਾਦ ਰਹੇ ਜੇ ਉਹਦੇ ਸੰਬੰਧੀ ਜਾਣਕਾਰੀ ਦਿਓ ਇਹ ਜੀ ਪੰਜਾਬ ਦੀ ਧਰਤੀ ਤਰਨਤਾਰਨ ਜ਼ਿਲ੍ਹਾ ਪਿੰਡ ਪਲਾਸੌਰ ਮੇਰਾ ਨਾਮ ਬਲਵਿੰਦਰ ਸਿੰਘ ਗੋਲਡੀ ਗਤਕਾ ਮਾਸਟਰ ਤੋਂ ਖਾਲਸਾ ਜੀ ਸਾਡਾ ਇਤਿਹਾਸਿਕ ਨਗਰ ਆ ਪਿੰਡ ਪਲਾਸੌਰ ਦਾ ਜ਼ਿਲ੍ਹਾ ਤਰਨਤਾਰਨ ਤੁਸੀਂ ਅੱਜ ਤੁਹਾਡੇ ਹਾਲਾਤ ਮੈਂ ਵੇਖ ਕੇ ਬੜੇ ਮਹਿਸੂਸ ਹੋ ਰਿਹਾ ਕਿ ਘਰ ਦੇ ਹਾਲਾਤ ਵੀ ਤੁਸੀਂ ਖੁਦ ਵੀ ਬੜੇ ਬਿਮਾਰ ਜੇ ਔਰ ਪਹਿਲੇ ਸਮੇਂ ਵਿੱਚ ਤੁਸੀਂ ਬੜੇ ਮਤਲਬ ਨੈਸ਼ਨਲ ਲੈਵਲ ਤੇ ਬੜੇ ਵੱਡੇ ਵੱਡੇ ਟੀਵੀ ਚੈਨਲਾਂ ਦੇ ਉੱਤੇ ਆਪਣੇ ਜੋਰ ਵਖਾ ਚੁੱਕੇ ਜੇ ਔਰ ਅੱਜ ਤੁਹਾਡੇ ਹਾਲਾਤੇ ਹੋ ਗਏ ਕਿਉਂ ਇਹ ਦੇ ਪਿੱਛੇ ਕੀ ਕਾਰਨ ਹੈ ਵੇਖੋ ਜੀ ਇਹਦਾ ਕਾਰਨ ਇਹ ਆ ਕਿ ਅਸੀਂ ਜਿੰਨੇ ਵੀ ਸਾਡੇ ਕੋਲ ਬੱਚੇ ਸੀਗੇ 350 300 ਦੇ ਕਰੀਬ ਬੱਚਾ ਜਿਹੜਾ ਸਾਡੇ ਕੋਲੋਂ ਸਿੱਖ ਕੇ ਦੇਸ਼ਾਂ ਵਿਦੇਸ਼ਾਂ ਵਿੱਚ ਚਲੇ ਗਿਆ ਕੋਈ ਇੱਥੇ ਆਪਣੇ ਕਾਰੋਬਾਰ ਕਰ ਰਿਹਾ ਹੈ ਤੇ ਛੋਟੇ-ਛੋਟੇ ਬੱਚਿਆਂ ਨੂੰ ਸਿਖਾ ਕੇ ਖਾਲਸਾ ਜੀ ਨਸ਼ੇ ਤੋਂ ਦੂਰ ਕੀਤਾ ਗੁਰਬਾਣੀ ਦਾ ਉਹਨਾਂ ਨੂੰ ਜਿਹੜਾ ਵਾ ਪਾਠ ਯਾਦ ਕਰਾਇਆ ਔਰ ਗਤਕੇ ਦੀ ਟ੍ਰੇਨਿੰਗ ਦਿੱਤੀ ਸੈਲਫ ਡਿਫੈਂਸ ਲਈ ਪਰ ਦੁੱਖ ਦੀ ਗੱਲ ਇਹ ਆ ਸਾਡੇ ਹਾਲਾਤ ਇਸ ਕਰਕੇ ਆ ਕਿ ਸਾਡਾ ਨਾਂ ਤੇ ਸ਼੍ਰੋਮਣੀ ਕਮੇਟੀ ਨੇ ਨਾ ਕਿਸੇ ਹੋਰ ਸੰਸਥਾ ਨੇ ਸਾਡੀ ਕਦੀ ਸਾਥ ਲਈ ਆ ਕਿ ਤੁਹਾਨੂੰ ਤੁਸੀਂ ਗੁਰਸਿੱਖੀ ਦਾ ਪ੍ਰਚਾਰ ਕਰ ਰਹੇ ਜੇ ਵਸਾਰ ਕਰ ਰਹੇ ਜੇ ਤੇ ਤੁਹਾਨੂੰ ਕਿਸ ਚੀਜ਼ ਦੀ ਲੋੜ ਆ ਜਾਂ ਮਤਲਬ ਤੁਹਾਨੂੰ ਕੀ ਚਾਹੀਦਾ ਵਾ ਇਹਦੇ ਬਾਰੇ ਸਾਡੇ ਜਿਹੜੇ ਹਾਲਾਤ ਆ ਕਿਸੇ ਨੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਇਸੇ ਕਰਕੇ ਸਾਡੇ ਜਿਹੜੇ ਮੇਰੇ ਬਿਮਾਰ ਹੋਣ ਕਰਕੇ ਮੰਝੇ ਤੇ ਪੈਨ ਕਰਕੇ 6-7 ਸਾਲ ਤੋਂ ਮਬਾਰ ਸੀ ਆਪਣੇ ਕਿਰਤ ਕਰਦੇ ਹਾਂ ਕਿਰਤ ਕਰਨ ਦੇ ਨਾਲ ਨਾਲ ਖਾਲਸਾ ਜੀ ਆਪਣੇ ਪਰਿਵਾਰ ਨੂੰ ਪਾਲਦੇ ਹਾਂ ਪਰ ਇਹ ਪਰਿਵਾਰ ਨੇ ਮੇਰਾ ਪੂਰਾ ਸਾਥ ਦਿੱਤਾ ਕਿਉਂਕਿ ਅਸੀਂ ਕਿਸੇ ਵੀ ਬੱਚੇ ਕੋਲੋਂ ਕਦੀ ਫੀਸ ਨਹੀਂ ਸੀ ਲਈ ਬਿਲਕੁਲ ਉਹਨਾਂ ਨੂੰ ਫ੍ਰੀ ਸਿਖਾਇਆ ਹੁਣ ਤੱਕ ਵੀ ਫ੍ਰੀ ਸਿਖਾਉਂਦੇ ਆ ਰਹੇ ਹਾਂ ਤੇ ਅੱਗੇ ਵੀ ਫ੍ਰੀ ਸਿਖਾਉਣਾ ਵਾ ਕਿਉਂਕਿ ਜਿੰਨਾ ਚਿਰ ਸਾਡੇ ਵਿੱਚ ਸਵਾਸ ਸਿਆਗੁਰ ਸਿੱਖੀ ਦਾ ਪ੍ਰਚਾਰ ਕਰਦੇ ਰਵਾਂਗੇ ਪਰ ਖਾਲਸਾ ਜੀ ਜਿੱਥੇ ਸਾਡੇ ਪਰਿਵਾਰ ਨੇ ਸਾਥ ਦਿੱਤਾ ਉੱਥੇ ਸਾਡਾ ਜਿਹੜਾ ਵਾ ਹੋਰ ਸੰਸਥਾ ਨੇ ਜਾਂ ਧਾਰਮਿਕ ਲੈਵਲ ਦੇ ਜਿੰਨੇ ਵੀ ਵੱਡੀਆਂ-ਵੱਡੀਆਂ ਬਾਹਾਂ ਖੜੀਆਂ ਕਰਕੇ ਨਾਰੇ ਮਾਰਨ ਵਾਲੇ ਉਹਨਾਂ ਸਾਡੀ ਕਿਸੇ ਅਨਸਾਰ ਜਿਹੜੀ ਆ ਉਹ ਨਹੀਂ ਲਈ ਇਸ ਕਰਕੇ ਸਾਡੇ ਜਿਹੜੇ ਹਾਲਾਤ ਆ ਉਹ ਤਰਸਯੋਗ ਬਣੇ ਤਾਨੂੰ ਗਤਕਾ ਖੇਲਦੇ ਆ ਕੇਸ ਨਾਮ ਨਾਲ ਜਾਣਿਆ ਜਾਂਦਾ ਹੀ ਔਰ ਪਿੰਡ ਵਿੱਚ ਵੀ ਔਰ ਆਲੇ ਦੁਆਲੇ ਪੂਰੇ ਦੇਸ਼ ਵਿੱਚ ਤੁਹਾਨੂੰ ਕੇਸ ਨਾਮ ਨਾਲ ਬੁਲਾਉਂਦੇ ਸੀਗੇ ਦੇਖੋ ਜੀ 2007-8 ਤੋਂ ਸ਼੍ਰੀ ਗੁਰੂ ਅਰਜਨ ਦੇਵ ਖਾਲਸਾ ਜੀ ਨੀਅਰ ਸਕੈਂਡਰੀ ਸਕੂਲ ਤਰਨਤਾਰਨ ਜਿੱਥੋਂ ਗਤਕਾ ਅਸੀਂ ਸਿੱਖ ਕੇ ਤੇ ਖਾਲਸਾ ਜੀ 2009 ਦੇ ਵਿੱਚ ਕਲਰ ਚੈਨਲ ਤੇ ਗਿਆ ਔਰ ਸੌਰੀ ਸੋਨੀ ਟੀਵੀ ਤੇ ਗਿਆ ਜਿੱਥੇ ਸ਼ੋਅ ਚੱਲਦਾ ਸੀ ਐਂਟਰਟੇਨਮੈਂਟ ਕੇ ਲੀਏ ਔਰ ਵੀ ਕੁਝ ਕਰੇਗਾ ਜਿਦੇ ਵਿੱਚ ਜੱਜ ਅਨੂ ਮਲਕ ਤੇ ਫਰਾਖ ਖਾਨ ਸੀ ਉਹਦੇ ਵਿੱਚ ਉਸ ਸਮੇਂ ਤੇ ਜਿਹੜੀ ਟੀਮ ਅਸੀਂ ਬਣਾਈ ਸੀ ਉਹ ਬਣਾਈ ਸੀ ਨਿਸ਼ਾਨੇ ਖਾਲਸਾ ਗਤਕਾ ਗਰੁੱਪ ਜੀ ਦੇ ਵਿੱਚ 우ਸਤਾਦ ਹਰਪੀਤ ਸਿੰਘ ਹੈਪੀ ਤੇ ਤੁਸੀਂ ਮੇਰੇ ਬਾਰੇ ਜਾਨਣਾ ਚਾਹੁੰਦੇ ਜੇ ਮੇਰਾ ਨਾਮ ਸੀ ਬਲਵਿੰਦਰ ਸਿੰਘ ਗੋਲਡੀ ਉਹ ਦੋ 우ਸਤਾਦ ਸੀਗੇ ਅਸੀਂ ਤੇ ਉੱਥੇ ਜਦੋਂ ਜਾ ਕੇ ਅਸੀਂ ਸ਼ੋਅ ਕੀਤਾ ਆਪਣੀ ਕਲਾ ਵਿਖਾਈ ਤੇ ਸਾਨੂੰ ਬੜਾ ਮਾਣ ਬਖਸ਼ਿਆ 5 ਲੱਖ ਦਾ ਜਿਹੜਾ ਅਵਾਰਡ ਸੀ ਉਹ ਦਿੱਤਾ ਗਿਆ ਤੇ 5 ਲੱਖ ਰੁਪਈਆ ਵੀ ਸਾਨੂੰ ਨਗਦ ਦਿੱਤਾ ਗਿਆ ਪਰ ਉਹ ਖਾਲਸਾ ਜੀ 5 ਲੱਖ ਦੇ ਨਾਲ ਜਿਹੜਾ ਨਿਸ਼ਾਨੇ ਖਾਲਸਾ ਗਤਕਾ ਗਰੁੱਪ ਵਾਲਿਆਂ ਨੇ ਜੰਡੇਲਾ ਰੋਡ ਤੇ ਆਪਣਾ ਘਰ ਤੇ ਬਣਾ ਲਿਆ ਪਰ ਉਹਦੇ ਵਿੱਚ ਸਾਨੂੰ ਕੋਈ ਪੈਸਾ ਨਹੀਂ ਦਿੱਤਾ ਗਿਆ ਤਾਂ ਜਿਹੜੇ ਸਾਡੇ ਘਰ ਦੇ ਹਾਲਾਤ ਆ ਜਿਉਂਦੇ ਤੇ ਹੋਂ ਹੀ ਆ ਤੇ ਇਸ ਕਰਕੇ ਖਾਲਸਾ ਜੀ ਪੂਰੀ ਦੁਨੀਆ ਦਾ ਅਸੀਂ ਚੱਕਰ ਲਾਇਆ ਤੇ ਪੂਰੀ ਦੁਨੀਆ ਦੇ ਵਿੱਚ ਕੋਈ ਐਹੋ ਜੀ ਜਗ੍ਹਾ ਨਹੀਂ ਹੋਣੀ ਇੰਡੀਆ ਦੀ ਜਿੱਥੇ ਅਸੀਂ ਨਾ ਜਾ ਕੇ ਸਿੱਖ ਕੌਮ ਦਾ ਰੋਸ਼ਨਾ ਨਾ ਰੋਸ਼ਨ ਨਾ ਕੀਤਾ ਵੇ ਸੰਗਤਾ ਸਾਨੂੰ ਬੜਾ ਪਿਆਰ ਕਰਦੀਆਂ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ ਇੱਥਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਤੇ ਨਵੰਬਰ ਦੇ ਮਹੀਨੇ ਤੋਂ ਲੈ ਕੇ ਜਨਵਰੀ ਫਰਵਰੀ ਤੱਕ ਜਿਹੜੀਆਂ ਸੰਗਤਾ ਸਾਨੂੰ ਬੁਲਾਉਂਦੀਆਂ ਸੀ ਰਾਜਸਥਾਨ ਦੀ ਧਰਤੀ ਤੇ ਮਹਾਚਲ ਦੀ ਧਰਤੀ ਤੇ ਕੋਈ ਗੁਜਰਾਤ ਦੀ ਧਰਤੀ ਤੇ ਐਦਾਂ ਕਰਕੇ ਸਾਨੂੰ ਜੂਪੀ ਦੇ ਵੱਖ-ਵੱਖ ਸ਼ਹਿਰਾਂ ਵਿੱਚ ਅਸੀਂ ਉੱਥੇ ਜਾ ਕੇ ਆਪਣੀ ਕਲਾ ਵਿਖਾਉਣੀ ਹਾਂ ਤੇ ਜੋ ਸਾਨੂੰ ਭੇਟਾ ਦਿੱਤੀ ਜਾਂਦੀ ਸੀ ਅਸੀਂ ਕਦੇ ਮੂੰਹ ਮੰਗ ਕੇ ਨਹੀਂ ਲਈ ਜੋ ਸਾਨੂੰ ਦਿੱਤਾ ਜਾਂਦਾ ਸੀ ਉਹਦੇ ਵਿੱਚ ਅਸੀਂ ਆਪਣੇ ਬਾਣੇ ਆਪਣੇ ਸ਼ਾਸਤਰ ਤੇ ਕੁਝ ਬੱਚਿਆਂ ਨੂੰ ਵੀ ਦਸਵੰਦ ਦਿੰਦੇ ਸਾਂ ਇਸ ਤੁਹਾਡੇ ਜਿਹੜੇ ਬਿਮਾਰ ਹੋਣ ਦੇ ਪਿੱਛੇ ਕੀ ਕਾਰਨ ਹੈ ਔਰ ਇਹੋ ਜੀ ਕੀ ਮੁਸੀਬਤ ਆ ਗਈ ਹੈ ਜਿਹੜਾ ਕਿ ਓਕੇ ਤੁਹਾਨੂੰ ਘਰ ਦੇ ਹਾਲਾਤ ਵੀ ਮਾੜੇ ਹੋ ਗਏ ਔਰ ਤੁਹਾਨੂੰ ਇਸ ਬਿਮਾਰੀ ਤੋਂ ਬਾਅਦ ਕੀ ਗਤਕੇ ਨਾਲ ਸੰਬੰਧਿਤ ਜਿੰਨਾ ਸੰਸਥਾਵਾਂ ਨਾਲ ਤੁਸੀਂ ਜੁੜੇ ਸੀਗੇ ਇਹ ਤੁਹਾਨੂੰ ਅੱਜ ਵੀ ਬੁਲਾਉਂਦੀਆਂ ਵਾਂ ਜਾਂ ਉਹਨਾਂ ਨੇ ਵੀ ਸਾਥ ਛੱਡ ਦਿੱਤਾ ਨਹੀਂ ਜੀ ਵੇਖੋ ਬੜਾ ਵੱਡਾ ਛਾੜਾ ਸਵਾਲ ਹੈ ਕਿ ਜਿਹੜੀਆਂ ਸੰਸਥਾਵਾਂ ਦੇ ਨਾਲ ਅਸੀਂ ਧਾਰਮਿਕ ਲੈਵਲ ਦਾ ਪ੍ਰਚਾਰ ਕੀਤਾ ਉਹਨਾਂ ਨੇ ਵੀ ਸਾਡੀ ਕੋਈ ਬਾਹਰ ਨਹੀਂ ਫੜੀ ਸਾਰ ਨਹੀਂ ਲਈ ਕਿਉਂਕਿ 7 10 ਸਾਲ ਪਹਿਲਾਂ ਮੇਰੇ ਮੰਮੀ ਡੈਡੀ ਦੀ ਡੈਥ ਹੋ ਚੁੱਕੀ ਸੀ ਤੇ ਉਹ ਟੈਨਸ਼ਨ ਨਾਲ ਮੈਨੂੰ ਸ਼ੂਗਰ ਹੋਣ ਕਰਕੇ ਉਹਦੇ ਨਾਲ ਫਿਰ ਕਈ ਬਿਮਾਰੀਆਂ ਮੈਨੂੰ ਹੋਰ ਜਕੜ ਗਈਆਂ ਜੀਹਦਾ ਕਰਕੇ ਮੈਂ ਤੁਹਾਨੂੰ ਦੱਸ ਰਿਹਾ ਕਿ 6-7 ਸਾਲ ਤੋਂ ਮੈਂ ਆਪਣਾ ਥੋੜੀ ਬਹੁਤੀ ਦਵਾਈ ਖਾ ਕੇ ਚੱਲੀ ਜਾਂਦਾ ਸੀ ਪਰ ਹੁਣ ਜਿਹੜਾ ਜ਼ਿਆਦਾ ਲਪੇਟ ਵਿੱਚ ਆ ਗਿਆ ਤੇ ਮੈਨੂੰ ਮੇਰੇ ਸਹੋਗੀ ਜਿਹੜੇ ਕੋਈ ਸੱਜਣ ਸੀ ਉਹਨਾਂ ਨੇ ਚੁੱਕ ਕੇ ਤੇ ਅੰਮ੍ਰਿਤਸਰ ਕੇਰਵਿਲ ਪ੍ਰਾਈਵੇਟ ਹਸਪੀਟਲ ਉੱਥੇ ਦਾਖਲ ਕਰਾਇਆ ਉੱਥੇ ਮੈਂ 9 ਦਿਨ ਦਾਖਲ ਰਿਆ ਤੇ ਖੈਰ ਉਥੋਂ ਮੇਰਾ ਇਲਾਜ ਹੋਇਆ ਤੇ ਗੁਰੂ ਦੀ ਕਿਰਪਾ ਨਾਲ ਹੁਣ ਮੈਂ ਕੁਝ ਠੀਕ ਹਾਂ ਤੇ ਮੇਰੀ ਇਹ ਮਨ ਦੇ ਵਿੱਚ ਤਮੰਨਾ ਵਾ ਕਿ ਜਿੰਨਾ ਚਿਰ ਮੇਰੇ ਵਿੱਚ ਸਵਾਸ ਰਹਿਣਗੇ ਮੈਂ ਉਹਨਾਂ ਚਿਰ ਗੁਰਚਕੀ ਦਾ ਪ੍ਰਚਾਰ ਕਰਦਾ ਰਹੂੰਗਾ ਪਰ ਇਸ ਚੀਜ਼ ਦਾ ਦੁੱਖ ਜ਼ਰੂਰ ਹੁੰਦਾ ਏ ਕਿ ਜਿੰਨਾ ਕਰਕੇ ਪ੍ਰਚਾਰ ਕੀਤਾ ਹੋਵੇ ਪ੍ਰਸਾਰ ਕੀਤਾ ਹੋਵੇ ਤੇ ਦੁੱਖ ਦੀ ਘੜੀ ਦੇ ਉੱਤੇ ਉਹ ਨਾ ਪਹੁੰਚਣ ਤੇ ਬੜਾ ਅਜੀਬ ਜਿਹਾ ਲੱਗਦਾ ਮੈਂ ਨਹੀਂ ਮੇਰੇ ਤੋਂ ਵੱਡੇ-ਵੱਡੇ ਗਤਕਾ ਮਾਸਟਰ ਜਿਹੜੇ ਉਹ ਵੀ ਵਿਚਾਰੇ ਇਸੇ ਹਾਲਾਤ ਵਿੱਚ ਹੋਣਗੇ ਜੇ ਮੈਂ ਇਸ ਹਾਲਾਤ ਵਿੱਚ ਆ ਤੇ ਉਹ ਵੀ ਹੋਣਗੇ ਕਿਉਂਕਿ ਸ਼੍ਰੋਮਣੀ ਕਮੇਟੀ ਨੂੰ ਅਸੀਂ ਬੜੀ ਯਾਰ ਬੇਨਤੀ ਕੀਤੀ ਕਿ ਸਾਨੂੰ ਗਤਕੇ ਦੇ ਕੋਚ ਭਰਤੀ ਕਰ ਲੋ ਪਰ ਉਹਨਾਂ ਨੇ ਵੀ ਸਾਡੀ ਸਾਰ ਜਿਹੜੀ ਆ ਨਹੀਂ ਲਈ ਕੋਈ ਭਰਤੀ ਨਹੀਂ ਕੀਤਾ ਗਿਆ ਤੇ ਉਹ ਉਹੀ ਗੱਲ ਕਿ ਅੰਨਾ ਵੰਡੇ ਰੇੜੀਆਂ ਮੁਰਮੁਰ ਆਪਣਿਆਂ ਨੂੰ ਉਹਨਾਂ ਨੇ ਆਪਣੇ ਸ਼ਵਾਰਚੀ ਬੰਦੇ ਭਰਤੀ ਕੀਤੇ ਬੀਬੀ ਜ਼ਗੀਰ ਕੌਰ ਆਈ ਪ੍ਰਧਾਨ ਮੱਕੜ ਜੀ ਰਹਿ ਉਹਨਾਂ ਤੋਂ ਬਾਅਦ ਧਮੀ ਜੀ ਵੀ ਹੈ ਹਰ ਹਾਲ ਉਹਦਾ ਉਵੇਂ ਹੀ ਆ ਕੋਈ ਸਾਰ ਕਿਸੇ ਦੀ ਨਹੀਂ ਲੈਂਦਾ 골ਡੀ ਜੀ ਤੁਸੀਂ ਕਿੰਨੇ ਸਾਲ ਦੀ ਉਮਰ ਸੀ ਜਦੋਂ ਤੁਸੀਂ ਗਤਕੇ ਦੇ ਵਿੱਚ ਦਾਖਲ ਹੋਏ ਆਪਣਾ ਪੈਰ ਰਵਾਰ ਕੀਤਾ ਔਰ ਪੂਰੇ ਟ੍ਰੇਨਡ ਹੋਏ ਉਹ ਕਿਹੜਾ ਸਮਾਂ ਸੀ ਔਰ ਅੱਜ ਤੇ ਉਸ ਸਮੇਂ ਵਿੱਚ ਕਿੰਨਾ ਆਪਣੇ ਆਪ ਵਿੱਚ ਸਰੀਰਕ ਤੌਰ ਤੇ ਫਰਕ ਸਮਝਦੇ ਜੀ ਬਹੁਤ ਜ਼ਿਆਦਾ ਫਰਕ ਸਮਝਦਾ ਜੀ ਹੁਣ ਮੇਰੀ 41 42 ਸਾਲ ਉਮਰ ਹੋ ਗਈ ਆ ਤੇ ਖੈਰ ਜਦੋਂ ਉੱਥੇ ਸਕੂਲ ਦੇ ਵਿੱਚ ਹਾਂ ਉਦੋਂ 17 18 ਸਾਲ ਦੀ ਉਮਰ ਸੀਗੀ ਤੇ ਉਹ 17-18 ਸਾਲ ਦੀ ਉਮਰ ਦੇ ਵਿੱਚ ਟ੍ਰੇਨਿੰਗ ਲੈ ਕੇ ਤੇ ਫਿਰ ਮੈਂ ਫੌਜ ਦੇ ਜਿਹੜੇ ਫੌਜੀ ਆਪਣੇ ਦੇਸ਼ ਦੇ ਰੱਖੇ ਆ ਲਦਾਖ ਜਾ ਕੇ ਉੱਥੇ ਫੌਜੀਆਂ ਨੂੰ ਟ੍ਰੇਨਿੰਗ ਦੇ ਕੇ ਆਇਆ ਤੇ ਉਹ ਵੀ ਬੜੇ ਪ੍ਰਭਾਵਿਤ ਸੀ ਸੈਲ ਡਿਫੈਂਸ ਕਿਉਂਕਿ ਕਿਸੇ ਦੇ ਉੱਤੇ ਵਾਰ ਕਰਨਾ ਤੇ ਕਿਸੇ ਦਾ ਵਾਰ ਰੋਕਣਾ ਨੂੰ ਸੈਲ ਡਿਫੈਂਸ ਕਹਿੰਦੇ ਆ ਤੇ ਮੈਂ ਸਿੱਖ ਮਾਰਸ਼ਲ ਆਰਟ ਦੀਆਂ ਬੜੀਆਂ-ਬੜੀਆਂ ਜਿਹੜੀਆਂ ਬੜੀਆਂ ਵਾਂ ਫੈਡਰੇਸ਼ਨਾਂ ਸਿੱਖ ਗਤਕਾ ਫੈਡਰੇਸ਼ਨ ਆਫ ਇੰਡੀਆ ਦਾ ਮੈਂ ਮੁਕਬਲਾ ਰਹਾ ਵਾਂ ਔਰ ਖਾਲਸਾ ਗਤਕਾ ਫੈਡਰੇਸ਼ਨ ਦਾ ਮੈਂ ਮੈਂ ਮੁਕਬਲਾ ਰਹਾ ਵਾਂ ਔਰ ਵੀ ਕਈ ਧਾਰਮਿਕ ਜਥੇਬੰਦੀਆਂ ਜਿਨ੍ਹਾਂ ਨੇ ਮੈਨੂੰ ਬੁਲਾਰੇ ਹੋਣ ਦਾ ਅਵਾਰਡ ਦਿੱਤਾ ਏ ਪਰ ਉਹ ਕੱਲੇ ਅਵਾਰਡ ਹੀ ਰਹਿ ਗਏ ਪਰ ਉਹਨਾਂ ਨੇ ਵੀ ਕੋਈ ਮੇਰੀ ਮਾਇਆ ਪੱਖੋਂ ਮਦਦ ਨਹੀਂ ਕੀਤੀ ਕਿ ਇਸ ਸਿੰਘ ਦਾ ਘਰ ਬਣਾ ਦਈਏ ਜਾਂ ਇਸ ਸਿੱਖ ਦੇ ਬੱਚੇ ਜਿਹੜੇ ਪੜ ਰਹੇ ਆ ਤੇ ਉਹਨਾਂ ਦੀ ਕੋਈ ਮਦਦ ਕੀਤੀ ਜਾਵੇ ਕਿਉਂਕਿ ਮੈਂ ਆਪ ਜੀ ਨੂੰ ਦੱਸਣਾ ਚਾਹਣਾ ਕਿ ਮੇਰੀ ਜਿਹੜੀ ਬੇਟੀ ਅਨੁਰੀਤ ਕੌਰ ਆ ਉਹ ਪੰਜਾਬ ਦੇ ਵਿੱਚੋਂ ਬਾਕਸਿੰਗ ਦੇ ਵਿੱਚੋਂ ਦੂਜੇ ਨੰਬਰ ਤੇ ਆਈ ਤੇ ਉਹਨੂੰ ਵੀ ਡਾਕਟਰ ਕਸ਼ਮੀਰ ਸਿੰਘ ਸੋਲ ਆਪਣੇ ਤਰਨਤਾਰਨ ਦਾ ਐਮਐਲਏ ਸਾਹਿਬ ਉਹ ਘਰ ਆ ਕੇ ਸਨਮਾਨ ਕਰਕੇ ਗਿਆ ਪਰ ਉਹ ਸਨਮਾਨ ਕੱਲਾ ਫੋਕਾ ਹੀ ਕਰਕੇ ਗਿਆ ਉਹਨੇ ਇਹ ਨਹੀਂ ਕਿਹਾ ਕਿ ਗਰੀਬ ਪਰਿਵਾਰ ਆ ਤੇ ਮੈਂ ਲੜਕੀ ਦੀ ਪੜ੍ਹਾਈ ਵਾਸਤੇ ਕੋਈ ਲੱਖ ਕੋਈ 50000 ਰੁਪਿਆ ਦੇ ਕੇ ਜਾਵਾਂ ਜੋ ਇਹਦਾ ਕਿਰਾਇਆ ਪਾੜਾ ਜਾਂ ਦੂਜਾ ਤੀਜਾ ਜਿਹੜਾ ਉਹਦਾ ਲੱਗ ਸਕੇ ਇਹ ਇਹ ਜਿਹੜੇ ਮੇਰੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਸ ਚੀਜ਼ ਦਾ ਖਾਂਤ ਹੈ ਜੇ ਮੈਂ ਕਿ ਤੁਸ ਰਹੇ ਜੇ ਕਿ ਤੋਹੀ ਸਿੱਖੀ ਨਾਲ ਜੁੜੇ ਜੇ ਗੁਰਸਿੱਖ ਜੇ ਔਰ ਇਨੇ ਸਮੇ ਤੋਂ ਗਤਕੇ ਦੇ ਮਤਲਬ ਛੋਟੇ ਬੱਚਿਆਂ ਨੂੰ ਜਾਂ ਉਹਨਾਂ ਨੂੰ ਫ੍ਰੀ ਸਿੱਖਿਆ ਦੇ ਰਹੇ ਜੇ ਗਤਿਏ ਦੀ ਔਰ ਇਹਦੇ ਵਿੱਚ ਤੁਸੀਂ ਦੱਸਿਆ ਵਾ ਕਿ ਐਸਜੀਪੀਸੀ ਵੱਲੋਂ ਜਾਂ ਹੋਰ ਸਿੱਖ ਸੰਸਥਾਵਾਂ ਵੱਲੋਂ ਤੁਹਾਡੀ ਕੋਈ ਸਾਰ ਨਹੀਂ ਲਈ ਗਈ ਔਰ ਤੁਸੀਂ ਇਹ ਦੱਸੋ ਕਿ ਜਿਹੜੇ ਤੁਹਾਡੇ ਕੋ ਬੱਚੇ ਸਿੱਖੇ ਗਏ ਆ ਸੁਣਿਆ ਹੈ ਕਿ ਉਹ ਆਪਣੇ ਆਪ ਵਿੱਚ ਵਧੀਆ ਟ੍ਰੇਨਡ ਹੋ ਕੇ ਉਹਨਾਂ ਨੇ ਆਪਣਾ ਸਟੈਂਡ ਹੋ ਚੁੱਕੇ ਆ ਦੇਸ਼ਾਂ ਵਿਦੇਸ਼ਾਂ ਜਾ ਕੇ ਉਹ ਕਾਮਯਾਬ ਹੋ ਚੁੱਕੇ ਆ ਸਟੇਜ ਸ਼ੋਅ ਵੀ ਕਰਦੇ ਨੇ ਜਾਂ ਹੋਰ ਵਿੱਚ ਆਪਣੇ ਇਨਕਮ ਦਾ ਸਾਧਨ ਵੀ ਬਣਾ ਲਿਆ ਉਹਨਾਂ ਨੇ ਔਰ ਉਹਦੇ ਵਿੱਚ ਉਹਨਾਂ ਨੇ ਤੁਹਾਡੇ ਨਾਲ ਅੱਜ ਤੱਕ ਕਿੰਨਾ ਕ ਸੰਪਰਕ ਕੀਤਾ ਵੇਖੋ ਜੀ ਕੋਈ ਦੋ ਚਾਰ ਸਿੰਘ ਹੈਗੇ ਆ ਜਿਨ੍ਹਾਂ ਨੇ ਮੇਰੇ ਨਾਲ ਸੰਪਰਕ ਕੀਤਾ ਵਾ ਪਰ ਬਹੁਤਿਆਂ ਨੇ ਨਹੀਂ ਕੀਤਾ ਕਿਉਂਕਿ ਜਾ ਕੇ ਆਪਣੇ ਖਾੜੇ ਖੋਲ੍ਹ ਲਿਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੇ ਉੱਥੇ ਵੀ ਤੇ ਜਾਂ ਇੱਥੇ ਵੀ ਆ ਆਪਣੇ ਕਾਰੋਬਾਰ ਸ਼ਟ ਕੀਤੇ ਆ ਪਰ ਇਹ ਨਹੀਂ ਉਹਨਾਂ ਦੇ ਕਦੀ ਮਨ ਵਿੱਚ ਆਇਆ ਕਿ ਅਸੀਂ ਆਪਣੇ ਉਸਤਾਦ ਦਾ ਵੀ ਹਾਲਚਾਲ ਪੁੱਛੀਏ ਜਿਹਦੇ ਕੋਲੋਂ ਅਸੀਂ ਟ੍ਰੇਨਿੰਗ ਲੈ ਕੇ ਇੱਥੇ ਤੱਕ ਪਹੁੰਚੇ ਆ ਪਰ ਇਸ ਚੀਜ਼ ਦਾ ਵਾਕਿਆ ਹੀ ਦੋ ਖੰਦਾਏ ਮੇਰੇ ਨਾਲ ਇਕੱਲੇ ਨਾਲ ਨਹੀਂ ਮੈਂ ਅੱਗੇ ਵੀ ਮੇਰੇ ਕੋਲ ਵੀਰ ਚੈਨਲ ਵਾਲੇ ਆਏ ਸੀਗੇ ਮੈਂ ਉਹਨਾਂ ਦਾ ਵੀ ਧੰਨਵਾਦ ਕੀਤਾ ਤੇ ਉਹਨਾਂ ਨੇ ਚੈਨਲ ਆਈ ਇਹ ਗੱਲ ਕਹੀ ਆ ਕਿ ਜਦੋਂ ਇੱਥੋਂ ਜਾਂਦੇ ਉਦੋਂ ਬੜਾ ਪੈਰੀ ਹੱਥੋ ਉਸਤਾਦ ਜੀ ਅਸੀਂ ਤੁਹਾਡਾ ਗੁਣ ਜਿਹੜਾ ਮਤਲਬ ਮਰਦੇ ਦਮ ਤੱਕ ਯਾਦ ਰੱਖਾਂਗੇ ਪਰ ਜਦੋਂ ਉੱਥੇ ਜਾ ਕੇ ਮੁੜ ਕੇ ਫਿਰ ਕਹਿਰ ਇਸ ਚੀਜ਼ ਤੋਂ ਨਮਕਰ ਹੋ ਜਾਂਦੇ ਇਹ ਗੁਲਦੀ ਜੀ ਤੁਹਾਡੇ ਘਰ ਦੇ ਹੁਣ ਇਨਕਮ ਸੋਰਸ ਦਾ ਕਿਵੇਂ ਆ ਕਿਵੇਂ ਗੁਜ਼ਾਰਾ ਹੋ ਰਿਹਾ ਔਰ ਕੀ ਮੰਗ ਕਰਦੇ ਜੀ ਤੁਸੀਂ ਅੱਗੇ ਮੇਰੀ ਜੀ ਇੱਕੋ ਇੱਕ ਮੰਗ ਆ ਵੇਖੋ ਦਾਨੀ ਸੱਜਣ ਬਹੁਤ ਬੈਠੇ ਆ ਸਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੇ ਮੇਰੀ ਉਹਨਾਂ ਗੁਰਸਿੱਖਾ ਵੀਰਾਂ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੇਖੋ ਸ਼੍ਰੋਮਣੀ ਕਮੇਟੀ ਨੇ ਤੇ ਸਾਡੀ ਬਾਹ ਕੋਈ ਨਹੀਂ ਫੜਨੀ ਪੰਜਾਬ ਦੀ ਧਰਤੀ ਦੇ ਉੱਤੇ ਰਜਿਆਂ ਨੂੰ ਰਜਾਇਆ ਜਾ ਰਿਹਾ ਹੈ ਪਰ ਜਿਹੜੇ ਸਾਡੇ ਵਰਗੇ ਬੈਠੇ ਨੇ ਵਿਚਾਰੇ ਜਿਨ੍ਹਾਂ ਨੇ ਸਾਰੀ ਉਮਰ ਜਿਹੜੀ ਸੇਵਾ ਫਰੀ ਕੀਤੀ ਆ ਕਿਸੇ ਬੱਚੇ ਕੋਲੋਂ ਕੋ ਪੈਸਾ ਨਹੀਂ ਲਿਆ ਫਰੀ ਟ੍ਰੇਨਿੰਗ ਦਿੱਤੀ ਆ ਘਰੋਂ ਵੀ ਪੂਰਾ ਖਰਚਾ ਕੀਤਾ ਹੈ ਸਿੰਘਾਂ ਨੂੰ ਜਲ ਪਾਣੀ ਸ਼ਿਕਾਉਂਦੇ ਰਹੇ ਆ ਪਰ ਜਿੰਨੀ ਸਮਰੱਥਾ ਸੀ ਉਹ ਨਾਲ ਸੀ ਕੀਤਾ ਪਰ ਹੁਣ ਸਾਡੀ ਗੱਲ ਵਾਸਤੇ ਤੋਂ ਬਾਹਰ ਹੋ ਗਈ ਆ ਮੇਰੇ ਬਿਮਾਰ ਹੋਣ ਕਰਕੇ ਤੇ ਮੇਰੀ ਗੁਰਸਿੱਖ ਵੀਰਾਂ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੇਖੋ ਮੇਰੇ ਬੱਚੇ ਹੁਣ ਜਵਾਨ ਹੋ ਗਏ ਆ ਤੇ ਇਸ ਚੀਜ਼ ਤੋਂ ਉਹ ਵੀ ਕਿਤੇ ਨਾ ਕਿਤੇ ਮੈਨੂੰ ਲਾਂਭਾ ਦਿੰਦੇ ਆ ਕਿ ਪਾਪਾ ਵੇਖੋ ਤੁਸੀਂ ਇੰਨੀ ਸੇਵਾ ਕੀਤੀ ਤੇ ਅੱਜ ਤੁਹਾਨੂੰ ਮਤਲਬ ਮੰਗਣ ਵਾਲੀ ਗੱਲ ਪੈ ਰਿਹਾ ਵਾ ਕਿਸੇ ਕੋਲੋਂ ਤੇ ਪਰ ਤੁਸੀਂ ਇਸ ਚੀਜ਼ ਦਾ ਖਹਿੜਾ ਛੱਡੋ ਪਰ ਫਿਰ ਵੀ ਮੇਰਾ ਆਪਣੀ ਅੰਦਰ ਦੀ ਜਿਹੜੀ ਆਵਾਜ਼ ਆ ਕਿ ਇਹ ਤੁਰ ਤੱਕ ਨਿਭਾਵਾਂਗੇ ਤੇ ਮੇਰੀ ਗੁਰਸਖੀ ਵੀਰਾਂ ਦੇ ਚਰਨਾਂ ਵਿੱਚ ਬੇਨਤੀ ਆ ਕਿ ਮੈਂ ਜਿਹੜੇ ਪੱਤਰਕਾਰ ਵੀਰ ਜਗ ਬਾਣੀ ਤੋਂ ਸਾਡੇ ਕੋਲ ਪਹੁੰਚੇ ਨੇ ਵਿਸ਼ੇਸ਼ ਤੌਰ ਤੇ ਧੰਨਵਾਦ ਤੇ ਆ ਮੇਰਾ ਘਰ ਜਰੂਰ ਵਿਖਾ ਦਿਓ ਕਿਉਂਕਿ ਜਾਦਾ ਨਹੀਂ ਤੇ ਇਹ ਮੇਰਾ ਘਰ ਜਿਹੜਾ ਵਾ ਦੋ ਕਮਰੇ ਜਿਹੜੇ ਆ ਇਹ ਜਦੋਂ ਮੀਂਹ ਪੈਂਦਾ بارش ਹੁੰਦੀ ਆ ਤੇ ਉਹ ਜਿਹੜਾ ਕਮਰੇ ਚੋਂਦੇ ਨੇ ਬਾਲੇ ਪੈਨ ਉਤੇ ਇਹ ਕਿਰਪਾ ਕਰਕੇ ਜੇ ਕੋਈ ਮੇਰੀ ਮਦਦ ਕਰ ਸਕਦਾ ਉਹ ਕਿਰਪਾ ਕਰਕੇ ਮੇਰੀ ਇਹੋ ਹੱਥ ਜੋੜ ਕੇ ਬੇਨਤੀ ਆ ਕਿ ਸਾਡੇ ਇਹ ਦੋ ਚਾਰ ਜਿਹੜੇ ਕਮਰੇ ਆ ਇਹ ਪਵਾ ਦਿਓ ਬਾਕੀ ਜਿਹੜਾ ਹੁਣ ਮੇਰਾ ਵਾ ਸਰੀਰ ਥੋੜਾ ਜਿਹਾ ਮਲਕਾਇਮ ਹੋ ਗਿਆ ਵਾ ਮੈਂ ਆਪਣੀ ਕਿਰਤ ਕਰਕੇ ਬੱਚੇ ਜਿਹੜੇ ਆ ਉਹ ਪਾਲ ਲਊਗਾ ਇਹ ਸੰਨ ਗੋਲਡੀ ਜੀ ਜੋ ਗੱਤਕੇ ਦੇ ਮਾਰਸ਼ਲ ਆਰਟ ਰਹੇ ਨੇ ਮਾਸਟਰ ਰਹੇ ਨੇ ਅੱਜ ਵੀ ਉਹਨਾਂ ਦੀ ਸਿਹਤ ਇੰਨੀ ਜ਼ਿਆਦਾ ਖਰਾਬ ਹੋਣ ਕਰਕੇ ਉਹ ਪੂਰੀ ਤਰ੍ਹਾਂ ਨਾਲ ਮਤਲਬ ਆਪਣਾ ਕਾਰੋबार ਨਹੀਂ ਚਲਾ ਸਕਦੇ ਔਰ ਜਿਹੜੇ ਕੀ ਜਿਹੜੇ ਨੌਜਵਾਨ ਛੋਟੇ ਬੱਚਿਆਂ ਨੂੰ ਫ੍ਰੀ ਸਿੱਖਿਆ ਦਿੰਦੇ ਸੀ ਉਹਨਾਂ ਵੱਲ ਵੀ ਇੱਕ ਮਹੀਨੇ ਤੋਂ ਪਿੱਛੇ ਜਿਨ੍ਹਾਂ ਨੇ ਟ੍ਰੇਨਿੰਗ ਬੰਦ ਕੀਤੀ ਹੋਈ ਹੈ ਔਰ ਅੱਜ ਇਹਨਾਂ ਦੇ ਘਰ ਦੇ ਹਾਲਾਤ ਇਹਨੇ ਜਿਆਦਾ ਵੱਧ ਤੋਂ ਵੱਧਰ ਹੋ ਚੁੱਕੇ ਆ ਨਾ ਕਿ ਮੰਗ ਮੰਗ ਕੇ ਮੰਗਾਂ ਲਈ ਅਪੀਲ ਕਰਨ ਲਈ ਮਜਬੂਰ ਹੋ ਰਿਹਾ ਨਾ ਔਰ ਐਸਜੀਪੀ ਵੀ ਸਿੱਧੋਂ ਸਿਕਸ ਹਸਤਾਵਾ ਤੋਂ ਮੰਗ ਕਰ ਰਹੇ ਆ ਕਿ ਉਹਨਾਂ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ ਤੇ ਉਹਨਾਂ ਦੀ ਬਾਹ ਫੜੀ ਜਾਵੇ ਧੰਨਵਾਦ